ਆਪਾਂ ਦਰਸ਼ਨ ਕਰ ਰਹੇ ਹਾਂ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ, ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਮੰਡੀ, ਹਿਮਾਚਲ। ਇਹ ਗੁਰਦੁਆਰਾ ਸਾਹਿਬ ਬਿਆਸ ਨਦੀ ਦੇ ਕਿਨਾਰੇ ਤੇ ਬਣਿਆ ਜੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਜਗ੍ਹਾ ਤੇ ਲਗਭਗ 6 ਮਹੀਨੇ 18 ਦਿਨ ਰਹੇ। ਮੰਡੀ ਰਿਆਸਤ ਰਾਜਾ ਸਿੱਧ ਸੈਨ ਦੇ ਅੰਡਰ ਆਉਂਦੀ ਹੈ ਜੀ, ਜਿਹੜੇ ਕਿ 22 ਧਾਰ ਦੇ ਰਾਜਿਆਂ ਵਿੱਚੋਂ ਰਾਜਾ ਇੱਕ ਸੀ। ਇਹ 22 ਧਾਰ ਦੇ ਰਾਜਿਆਂ ਦਾ ਕਲੇਸ਼ ਔਰੰਗਜ਼ੇਬ ਦੇ ਨਾਲ ਚੱਲਦਾ ਰਹਿੰਦਾ ਸੀ। ਤਾਂ ਇਹਨਾਂ ਰਾਜਿਆਂ ਨੇ ਗੁਰੂ ਜੀਆਂ ਨੂੰ ਬੇਨਤੀ ਕੀਤੀ ਕਿ ਸਾਡੇ ਪਾਸ ਆਓ, ਸਾਡੀ ਰੱਖਿਆ ਕਰੋ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ 4 ਸਾਹਿਬਜ਼ਾਦਿਆਂ, 5 ਪਿਆਰਿਆਂ ਅਤੇ 500 ਸਿੰਘਾਂ ਦੇ ਜੱਥੇ ਦੇ ਨਾਲ ਰਵਾਲਸਰ ਸਾਹਿਬ ਦੀ ਧਰਤੀ ਤੇ ਗਏ, ਜਿਹੜੀ ਕਿ ਇੱਥੋਂ 24-25 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ ਜੀ। ਤਾਂ ਰਾਜਾ ਸਿੱਧ ਸੈਨ ਗੁਰੂ ਜੀਆਂ ਨੂੰ ਉੱਥੋਂ ਰਿਸੀਵ ਕਰਨ ਗਏ ਰਵਾਲਸਰ ਸਾਹਿਬ ਦੀ ਧਰਤੀ ਤੋਂ ਅਤੇ ਇੱਥੇ ਆਪਣੇ ਮੰਡੀ ਜ਼ਿਲ੍ਹੇ ਦੇ ਵਿੱਚ ਲੈ ਕੇ ਆਏ। ਤਾਂ ਗੁਰੂ ਜੀ ਪਹਿਲੇ 2 ਦਿਨ ਮੰਡੀ ਦੇ ਨੇੜੇ ਇੱਕ ਬਣੇ ਕਿਲ੍ਹੇ ਦੇ ਵਿੱਚ ਰਹੇ ਤੇ ਉਸ ਤੋਂ ਬਾਅਦ ਘੁੰਮਦੇ ਫਿਰਦੇ ਗੁਰੂ ਜੀਆਂ ਨੂੰ ਇਹ ਜਗ੍ਹਾ ਪਸੰਦ ਆਈ ਜਿਹੜੀ ਬਿਆਸ ਨਦੀ ਦੇ ਕਿਨਾਰੇ ਤੇ ਆ। ਗੁਰੂ ਜੀ ਇੱਥੇ 6 ਮਹੀਨੇ 18 ਦਿਨ ਰਹੇ। ਹਰ ਰੋਜ਼ ਗੁਰਬਾਣੀ ਕੀਰਤਨ ਦਾ ਪ੍ਰਵਾਹ ਚੱਲਦਾ, ਸੰਗਤਾਂ ਕੀਰਤਨ ਦਾ ਆਨੰਦ ਲੈਂਦੀਆਂ। ਜਦੋਂ ਗੁਰੂ ਜੀ ਜਾਣ ਲੱਗੇ ਤਾਂ ਇੱਥੋਂ ਦੇ ਇੱਕ ਸਿੱਖ ਨੇ ਗੁਰੂ ਜੀਆਂ ਨੂੰ ਇੱਕ ਬੰਦੂਕ ਭੇਟ ਕੀਤੀ ਅਤੇ ਗੁਰੂ ਜੀ ਕਿਨਾਰੇ ਤੇ ਬੈਠ ਕੇ ਨਦੀ ਦੇ ਵਿੱਚ ਇੱਕ ਹਾਂਡੀ ਸਿੱਟ ਕੇ ਨਿਸ਼ਾਨਾ ਲਾਉਣ ਲੱਗੇ ਸੀ। ਤਾਂ ਰਾਜਾ ਸਿੱਧ ਸੈਨ ਵੀ ਗੁਰੂ ਜੀਆਂ ਦੇ ਕੋਲ ਹੀ ਬੈਠੇ ਸੀ। ਤਾਂ ਰਾਜਾ ਸਿੱਧ ਸੈਨ ਨੇ ਗੁਰੂ ਜੀਆਂ ਨੂੰ ਬੇਨਤੀ ਕੀਤੀ ਕਿ ਮਹਾਰਾਜ ਸਾਡੀ ਰੱਖਿਆ ਕਰੋ, ਔਰੰਗਜ਼ੇਬ ਤੋਂ ਸਾਡੀ ਰੱਖਿਆ ਕਰੋ। ਤਾਂ ਗੁਰੂ ਜੀਆਂ ਨੇ ਉਸ ਹਾਂਡੀ ਤੇ ਉਸ ਬੰਦੂਕ ਦੇ ਨਾਲ ਨਿਸ਼ਾਨਾ ਲਾਇਆ ਤੇ ਉਹ ਹਾਂਡੀ ਪੁੱਠੀ ਹੋ ਗਈ, ਮਤਲਬ ਉਹ ਟੁੱਟੀ ਨਹੀਂ, ਬਚ ਗਈ। ਤਾਂ ਗੁਰੂ ਜੀਆਂ ਨੇ ਆਪਣੇ ਪਵਿੱਤਰ ਮੁਖ ਦੇ ਵਿੱਚੋਂ ਬਚਨ ਕੀਤੇ ਕਿ ਜੈਸੇ ਬਚੀ ਹੈ ਹਾਂਡੀ ਤੈਸੇ ਬਚੇਗੀ ਮਾਂਡੀ, ਜੋ ਮਾਂਡੀ ਕੋ ਲੂਟੇਂਗੇ ਅਸਮਾਨੀ ਗੋਲੇ ਛੂਟੇਂਗੇ। ਗੁਰੂ ਜੀਆਂ ਨੇ ਕਹਿਣਾ ਕਰਨਾ ਕੀਤਾ ਕਿ ਪ੍ਰਮਾਤਮਾ ਤੁਹਾਡੀ ਆਪ ਰੱਖਿਆ ਕਰੇਗਾ। ਉਸ ਤੋਂ ਬਾਅਦ ਤੋਂ ਲੈ ਕੇ ਰਾਜਾ ਸਿੱਧ ਸੈਨ ਦੇ ਉੱਪਰ ਔਰੰਗਜ਼ੇਬ ਵੱਲੋਂ ਕੋਈ ਵੀ ਹਮਲਾ ਨਹੀਂ ਕੀਤਾ ਗਿਆ। ਤੇ ਉਹ ਜਿਹੜੀ ਬੰਦੂਕ ਸਾਹਿਬ ਸੀ ਉਹ ਵੀ ਅੱਜ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਆ ਜੀ। ਗੁਰੂ ਜੀਆਂ ਦਾ ਇੱਕ ਪਲੰਘ ਸਾਹਿਬ, ਇੱਕ ਤਲਾਈ ਸਾਹਿਬ ਇਸ ਜਗ੍ਹਾ ਤੇ ਸੁਸ਼ੋਭਿਤ ਆ। ਇੱਕ ਬੰਦੂਕ ਦੇ ਵਿੱਚ ਬਰੂਦ ਭਰਨ ਵਾਲੀ ਕੁੱਪੀ ਉਹ ਇਸ ਜਗ੍ਹਾ ਤੇ ਸੁਸ਼ੋਭਿਤ ਆ ਤੇ ਇੱਕ ਰਬਾਬ ਸਾਹਿਬ ਸੁਸ਼ੋਭਿਤ ਆ। ਸਭ ਤੋਂ ਪਹਿਲਾਂ ਦਰਸ਼ਨ ਕਰੋ ਜੀ ਉਸ ਰਬਾਬ ਸਾਹਿਬ ਦੇ, ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੀ ਆ। ਤੇ ਫਿਰ ਦਰਸ਼ਨ ਕਰੋ ਜੀ ਉਸ ਪਲੰਘ ਸਾਹਿਬ ਤੇ ਤਲਾਈ ਸਾਹਿਬ ਦੇ।
ਤੇ ਹੁਣ ਦਰਸ਼ਨ ਕਰੋ ਜੀ ਉਸ ਬੰਦੂਕ ਦੇ, ਜਿਹੜੀ ਕਿ ਇੱਕ ਸਿੱਖ ਨੇ ਗੁਰੂ ਜੀਆਂ ਨੂੰ ਭੇਟ ਕੀਤੀ ਸੀ, ਜਿਹਦੇ ਨਾਲ ਨਿਸ਼ਾਨਾ ਲਾਇਆ ਸੀ, ਤੇ ਨਾਲ ਹੀ ਪਈ ਹੈ ਜੀ ਕੁੱਪੀ।